ਕੋਣ ਸੀ ਡਿੰਪੀ ਚੰਦਪਾ ਜਿਸ ਵਾਂ ਟੈਡੀ ਪੱਗ ਬੰਨਦਾ ਸੀ ਸਿੱਧੂ ਮਸੇਵਾਲਾ ਟੈਡੀ ਪੱਗ ਮੰਨੇ ਡਿੰਪੀ ਚੰਦਪਾ ਵਾਲੀ ਇਹ ਬੋਲ ਹਨ ਸਿੱਧੂ ਦੇ ਗੀਤ ਮਾਲਬਾ ਬਲੌਕ ਦੇ ਜਿਸ ਦੇ ਕਿ YouTube ਉੱਪਰ 70 ਮਿਲੀਅਨ ਤੋਂ ਜ਼ਿਆਦਾ ਵਿਊਜ਼ ਅਤੇ 1 ਮਿਲੀਅਨ ਤੋਂ ਜ਼ਿਆਦਾ ਲਾਈਕ ਹੋ ਚੁੱਕੇ ਹਨ ਦੋਸਤੋ ਸਿੱਧੂ ਦੇ ਗੀਤ ਵਾਲਾ ਡਿੰਪੀ ਚੰਦਪਾ ਕੋਈ ਆਮ ਇਨਸਾਨ ਨਹੀਂ ਸੀ ਅਜਿਹਾ ਕੀ ਸੀ ਇਸ ਇਨਸਾਨ ਵਿੱਚ ਕਿ ਬੇਲ ਹੋਈ ਤੇ ਇਸ ਨੂੰ ਲੈਣ ਵਾਸਤੇ 500 ਤੋਂ ਵੀ ਜ਼ਿਆਦਾ ਗੱਡੀਆਂ ਦਾ ਕਾਫਲਾ ਆਉਂਦਾ ਸੀ ਕੀ ਸੀ ਡਿੰਪੀ ਚੰਦ ਭਾਨ ਅਤੇ ਸਿਮਰਨਜੀਤ ਸਿੰਘ ਬਾਦ ਦਾ ਆਪਸੀ ਰਿਸ਼ਤਾ ਅਤੇ ਕੀ ਡਿੰਪੀ ਸੱਚਮੁੱਚ ਹੀ ਯਾਰ ਮਾਰ ਦਾ ਸ਼ਿਕਾਰ ਹੋਇਆ ਸੀ ਇਨ੍ਹਾਂ ਸਵਾਲਾਂ ਦੇ ਜਵਾਬ ਜਾਣਨ ਲਈ ਆਓ ਝਾਤ ਮਾਰੀਏ ਡਿੰਪੀ ਦੀ ਨਿੱਜੀ ਜ਼ਿੰਦਗੀ ਉੱਪਰ ਡਿੰਪੀ ਚੰਦ ਭਾਨ ਦਾ ਅਸਲ ਨਾਮ ਪ੍ਰਵਜਿੰਦਰ ਸਿੰਘ ਬਰਾੜ ਸੀ ਪਿੰਡ ਚੰਦਪਾਨ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਡਿੰਪੀ ਇੱਕ ਤਗੜੇ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਡਿੰਪੀ ਆਪਣੇ ਮਾਪੇ ਦਾ ਇਕਲੌਤਾ ਪੁੱਤ ਅਤੇ 100 ਦੇ ਕਰੀਬ ਕਿੱਲਿਆਂ ਦਾ ਮਾਲਕ ਸੀ। ਛੋਟੀ ਉਮਰ ਹੀ ਡਿੰਪੀ ਦੇ ਸਿਰ ਤੋਂ ਪਿਓ ਦਾ ਸਾਹ ਆ ਉੱਠ ਗਿਆ। ਪਿੰਡ ਦੇ ਟਰਾਂਸਫਾਰਮਰ ਨੂੰ ਠੀਕ ਕਰਨ ਲੱਗੇ, ਬਿਜਲੀ ਦਾ ਇੱਕ ਅਜਿਹਾ ਝਟਕਾ ਲੱਗਾ ਕਿ ਡਿੰਪੀ ਦੇ ਪਿਓ ਦੀ ਮੌਕੇ ਤੇ ਹੀ ਮੌਤ ਹੋ ਗਈ। ਸ੍ਰੀਦੂ ਕੋੜ ਪੜ੍ਹਦੇ ਆਂ ਡਿੰਪੀ ਦਾ ਰੁਝਾਨ ਲੜਾਈਆਂ ਵਾਲੇ ਪਾਸੇ ਜ਼ਿਆਦਾ ਹੀ ਵਾਧਾ ਦੇਖ ਅਖੀਰ ਮਾਂ ਨੇ ਉਸਨੂੰ ਚੰਡੀਗੜ੍ਹ ਸਿਵਾਲਿਕ ਪਬਲਿਕ ਸੈਕਟਰ 9 ਸਕੂਲ ਵਿੱਚ ਭੇਜ ਦਿੱਤਾ ਮਾਂ ਨੂੰ ਲੱਗਦਾ ਸੀ ਕਿ ਸ਼ਾਇਦ ਚੰਡੀਗੜ੍ਹ ਰਹਿ ਕੇ ਉਹ ਸੁਧਰ ਜਾਵੇਗਾ ਅਤੇ ਲੜਾਈਆਂ ਤੋਂ ਦੂਰ ਰਹੇਗਾ ਪਰ ਹੋਇਆ ਬਿਲਕੁਲ ਉਲਟ ਚੰਡੀਗੜ੍ਹ 9ਵੀਂ ਅਤੇ 10ਵੀਂ ਚ ਪੜ੍ਹਦੇ ਆਂ ਡਿੰਪੀ ਨਿੱਕੀਆਂ ਮੋਟੀਆਂ ਲੜਾਈਆਂ 'ਚ ਮੋਰੀ ਰਹਿਣ ਲੱਗਾ ਸਕੂਲੀ ਪੜ੍ਹਾਈ ਪੂਰੀ ਕਰ ਉਹ ਵਾਪਸ ਫਰੀਦਕੋੜ ਤਾਂ ਆਇਆ ਪਰ ਉਸ ਦਾ ਹੁਣ ਪਿੰਡ ਮੰਨ ਨਾ ਲੱਗਾ ਚੰਡੀਗੜ੍ਹ ਦਾ ਕਲਾਸੀ ਲਾਈਫ ਸਟਾਈਲ ਉਸ ਨੂੰ ਮੋੜ ਆਪਣੇ ਵੱਲ ਖਿੱਚਣ ਲੱਗਾ ਅਤੇ 80 ਦੇ ਦਹਾਕੇ ਦੀ ਸ਼ੁਰੂਆਤ ਦੇ ਵਿੱਚ ਹੀ ਡਿੰਪੀ ਮੋੜ ਚੰਡੀਗੜ ਆ ਗਿਆ ਚੰਡੀਗੜ ਆਉਂਦਿਆਂ ਹੀ ਡਿੰਪੀ ਪੀਯੂ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਪੋਲਿਟਿਕ ਚ ਪੂਰੀ ਤਰ੍ਹਾਂ ਸਰਗਰਮ ਹੋ ਗਿਆ ਪਾਵੇਂ ਕੇ ਪੀਯੂ ਦੇ ਕਿਸੇ ਵੀ ਕਾਲਜ ਵਿੱਚ ਡਿੰਪੀ ਦਾ ਦਾਖਲਾ ਨਹੀਂ ਸੀ ਪਰ ਯੂਨੀਵਰਸਿਟੀ ਦੀ ਹਰ ਇੱਕ ਲੜਾਈ ਵਿੱਚ ਉਸ ਦਾ ਨਾਮ ਸਭ ਤੋਂ ਉੱਪਰ ਆਉਂਦਾ ਸੀ ਦੋਸਤੋ ਇਹ ਸਮਾਂ ਸੀ 82 ਤੋਂ ਲੈ ਕੇ 85 ਦਾ ਜਦ ਪਿਸਤੌਲ ਅਸਲੇ ਤੇ ਸਟੀਨ ਗੰਨਸ ਨੂੰ ਹੱਥ ਵਿੱਚ ਫੜ ਕੇ ਆਮ ਹੀ ਖੁੱਲੇ ਆਮ ਘੁੰਮਿਆ ਜਾਂਦਾ ਸੀ ਕਈ ਲੜਾਈਆਂ ਤਾਂ ਅਜਿਹਾਂ ਵੀ ਸਨ ਜਿੰਨਾਂ ਵਿੱਚ ਡਿੰਪੀ ਖੁਦ ਸਟੀਨ ਗਨ ਲੈ ਕੇ ਗੱਡੀ ਵਿੱਚ ਬੈਠਾ ਦੇਖਿਆ ਗਿਆ ਸੀ। ਸੋ ਇਸ ਵਕਤ ਫਰੀਦਕੋੜ, ਬਠਿੰਡਾ ਤੇ ਚੰਡੀਗੜ੍ਹ ਇਹਨਾਂ ਸਭ ਥਾਵਾਂ ਤੇ ਇੱਕ ਨਾਮ ਪੂਰੀ ਤਰ੍ਹਾਂ ਚਰਚਾ ਵਿੱਚ ਸੀ। ਡਿੰਪੀ ਚੰਦਪਾਨ ਆਪਣੀ ਵੱਧਦੀ ਚੜ੍ਹਾਈ ਦੇਖ ਡਿੰਪੀ ਨੇ ਪੋਲਿਟਿਕਸ 'ਚ ਆਪਣਾ ਹੱਥ ਜਮਾਉਣਾ ਚਾਹਿਆ। ਇਸ ਵਕਤ ਡਿੰਪੀ ਕਿਸੇ ਵੀ ਵੱਡੇ ਕ੍ਰਾਈਮ ਦਾ ਹਿੱਸਾ ਨਹੀਂ ਸੀ ਅਤੇ ਨਾ ਹੀ ਅੰਡਰਵਰਲਡ ਨਾਲ ਉਸ ਦਾ ਹਜੇ ਕੋਈ ਲੈਣ-ਦੇਣ ਸੀ। ਇਹਨਾਂ ਦਿਨਾਂ 'ਚ ਸਿਮਰਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਨ ਅਤੇ ਉੱਧਰ ਡਿੰਪੀ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਵੀ ਸੀ। ਸੋ ਡਿੰਪੀ ਲਈ ਆਪਣੀ ਸਿਆਸੀ ਪਾਰੀ ਖੇਡਣ ਦਾ ਬਹੁਤ ਵਧੀਆ ਮੌਕਾ ਸੀ। ਸੋ ਜੂਨ 1991 ਨੂੰ ਡਿੰਪੀ ਕੋਟਕਪੂਰਾ ਤੋਂ ਟਿਕਟ ਲੈ ਕੇ ਇਲੈਕਸ਼ਨ ਲੜਨ ਲੱਗਦਾ ਹੈ ਪਰ ਕੇਂਦਰ ਸਰਕਾਰ ਇਹ ਚੋਣਾਂ ਰੱਦ ਕਰ ਦਿੰਦੀ ਹੈ। ਡਿੰਪੀ ਦੀ ਤਿਆਰੀ ਧਰੀ ਦੀ ਧਰੀ ਰਹਿ ਗਈ। 91 ਵਿਧੀਆਂ ਚੋਣਾ ਮੋੜ 92 ਵਿੱਚ ਹੋਈਆਂ ਪਰ ਇਸ ਵਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਵੋਟਾਂ ਦਾ ਬਾਈਕਾਟ ਕੀਤਾ ਤੇ ਇਸੇ ਸਮੇਂ ਦੌਰਾਨ ਬਿਆਨਤ ਸਿੰਘ ਦੀ ਸਰਕਾਰ ਪਾਵਰ ਵਿੱਚ ਆ ਗਈ 92 ਤੋਂ 95 ਦੇ ਦੌਰਾਨ ਕੇਪੀਐਸ ਗੱਲ ਅਤੇ ਬਿਆਨਤ ਸਿੰਘ ਦੀ ਮੌਜੂਦਗੀ ਵਿੱਚ ਝੂਠੇ ਮੁਕਾਬਲੇ ਹੋਣ ਲੱਗੇ ਅਤੇ ਹਜ਼ਾਰਾਂ ਹੀ ਮਾਸੂਮਾਂ ਆਪਣੀਆਂ ਜ਼ਿੰਦਗੀਆਂ ਤੋਂ ਹੱਥ ਧੋਣ ਲੱਗੇ ਸੋ ਇਸੇ ਸਮੇਂ ਦੌਰਾਨ ਦਿੱੰਪੀ ਨੇ ਪੰਜਾਬ ਤੋਂ ਬਾਹਰ ਹੋਰ ਵੱਖ-ਵੱਖ ਸਟੇਟਾਂ ਜਿਵੇਂ ਕਿ ਹਰਿਆਣਾ ਯੂਪੀ ਅਤੇ ਬਿਹਾਰ ਵੱਲ ਆਪਣਾ ਰੁਖ ਕਰ ਲਿਆ ਇਨ੍ਹਾਂ ਸਟੇਟਾਂ ਵਿੱਚ ਜਾ ਕੇ ਡਿੰਪੀ ਆਪਣੇ ਕਨੈਕਸ਼ਨ ਹੋਰ ਵੀ ਮਜ਼ਬੂਤ ਕਰਨ ਲੱਗਿਆ। ਯੂਪੀ ਅਤੇ ਬਿਹਾਰ ਦੇ ਦਮੰਗ ਲੀਡਰ ਮੁਖ्तार ਅंसारी, ਅਤੀਕ ਅਹਿਮਦ ਅਤੇ ਮੁਹੰਮਦ ਸਾਹਬੁਦੀਨ ਡਿੰਪੀ ਚੰਦਪਾਣ ਦੇ ਪੱਕੇ ਦੋਸਤ ਬਣ ਗਏ। 1996 'ਚ ਜਦ ਡਿੰਪੀ ਦਾ ਵਿਆਹ ਹੋਇਆ ਤਾਂ ਉਸ ਵਕਤ ਯੂਪੀ ਅਤੇ ਬਿਹਾਰ ਦੇ ਵੱਡੇ-ਵੱਡੇ ਲੀਡਰ ਵੀ ਸ਼ਾਮਿਲ ਹੋਏ। ਇਨ੍ਹਾਂ ਲੀਡਰਾਂ ਨਾਲ ਕਨੈਕਸ਼ਨ ਬਣਨ ਤੇ ਡਿੰਪੀ 92 ਤੋਂ ਲੈ ਕੇ 2000 ਤੱਕ ਪੂਰੀ ਤਰ੍ਹਾਂ ਅੰਡਰਵਰਲਡ ਦਾ ਇੱਕ ਅਹਿਮ ਹਿੱਸਾ ਬਣ ਗਿਆ। ਉਸਨੇ ਡਾਕੇ ਮਾਰਨੇ, ਕਡਨੈਪਿੰਗ ਅਤੇ ਫਰੋਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਡਿੰਪੀ ਨੇ ਇਸ ਸਭ ਤੋਂ ਹੋਈ ਕਮਾਈ ਦੇ ਨਾਲ ਸ਼ਰਾਬ ਅਤੇ ਹਥਿਆਰਾਂ ਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਪਾਕਿਸਤਾਨ ਤੋਂ ਸਸਤੇ ਹਥਿਆਰ ਇੰਪੋਰਟ ਕਰਾ ਕੇ ਯੂਪੀ ਅਤੇ ਬਿਹਾਰ ਵਿੱਚ ਮਹਿੰਗੇ ਰੇਟਾਂ ਤੇ ਵੇਚਣ ਲੱਗਿਆ। ਇੱਕ ਕਡਨੈਪਿੰਗ ਦੇ ਕੇਸ ਦੇ ਦੌਰਾਨ ਡਿੰਪੀ ਨੂੰ ਉਸ ਦੀ ਲੋਕੇਸ਼ਨ ਟ੍ਰੇਸ ਕਰਕੇ ਬੰਗਲੌਰ ਪੁਲਿਸ ਦੇ ਵੱਲੋਂ ਫੜ ਲਿਆ ਗਿਆ। ਜਦ ਹਰਿਆਣਾ ਪੁਲਿਸ ਡਿੰਪੀ ਨੂੰ ਬੰਗਲੌਰ ਤੋਂ ਲਿਆ ਰਹੀ ਹੁੰਦੀ ਹੈ ਤਾਂ ਉਸ ਵਕਤ ਪੁਲਿਸ ਦੀ ਕਸਟਡੀ ਤੋਂ ਫਰਾਰ ਹੋ ਜਾਂਦਾ ਹੈ। 2004 ਦੇ ਵਿੱਚ ਮੁੱਢ ਡਿੰਪੀ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਪਰ ਕੋਰਟ ਪੁਕਤੇ ਸਬੂਤ ਨਾ ਮਿਲਣ ਤੇ ਉਸ ਨੂੰ ਰਿਹਾ ਕਰ ਦਿੰਦੀ ਹੈ ਇਸੇ ਸਮੇਂ ਦੌਰਾਨ 2005 ਤੇ 6 ਚ ਜਦ ਡਿੰਪੀ ਬਠਿੰਡਾ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਸ ਦੇ ਸਵਾਗਤ ਲਈ 500 ਤੋਂ ਵੀ ਜ਼ਿਆਦਾ ਗੱਡੀਆਂ ਹਜ਼ਾਰ ਤੋਂ ਵੀ ਜ਼ਿਆਦਾ ਨੌਜਵਾਨਾਂ ਦਾ ਕਾਫਲਾ ਤਿਆਰ ਖੜਾ ਹੁੰਦਾ ਹੈ ਬਠਿੰਡਾ ਤੇ ਫਰੀਦਕੋਟ ਵਿੱਚ ਆਪਣੀ ਇੰਨੀ ਜ਼ਿਆਦਾ ਚੜ੍ਹਾਈ ਦੇਖ ਡਿੰਪੀ ਇੱਕ ਵਾਰ ਮੁੜ ਤੋਂ 2007 ਦੀਆਂ ਚੋਣਾਂ 'ਚ ਹਿੱਸਾ ਲੈਣ ਬਾਰੇ ਸੋਚਦਾ ਹੈ। ਉਹ ਹੁਣ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਮਿੰਟਾਂ 'ਚ ਕਰਨ ਲੱਗਾ ਅਤੇ ਹੌਲੀ-ਹੌਲੀ ਉਹ ਲੋਕਾਂ ਲਈ ਮਸੀਹਾ ਬਣ ਗਿਆ। ਜਿਸ ਡਿੰਪੀ ਦੀ ਵਰਤੋਂ ਕਾਂਗਰਸੀ ਅਤੇ ਅਕਾਲੀ ਲੀਡਰ ਵੋਟਾਂ ਇਧਰ ਦੀਆਂ ਉਧਰ ਕਰਾਉਣ ਲਈ ਕਰਦੇ ਸੀ, ਉਹ ਹੁਣ ਖੁਦ ਵੋਟਾਂ ਲੈਣ ਲਈ ਤਿਆਰ ਸੀ। ਪਰ 7 ਜੁਲਾਈ 2006 ਨੂੰ ਜਦ ਡਿੰਪੀ ਆਪਣੀ ਇੱਕ ਦੋਸਤ ਨੂੰ ਉਸਦੇ ਜਨਮ ਦਿਨ ਦਾ ਤੋਹਫਾ ਦੇਣ ਗਿਆ ਤਾਂ ਉਸ ਵਕਤ ਉਸ ਨੂੰ ਕੱਲਿਆਂ ਦੇਖ ਮੋਟਰਸਾਈਕਲ ਤੇ ਸਵਾਰ ਕੁਝ ਬੰਦਿਆਂ ਨੇ ਗੋਲੀਆਂ ਨਾਲ ਛੱਲੀ ਕਰ ਦਿੱਤਾ ਡਿੰਪੀ ਨੂੰ ਹਸਪਤਾਲ ਲਿਜਾਇਆ ਗਿਆ ਪਰ ਰਸਤੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ ਮੁੰਡਾ ਚਲੇ ਮਾਰ ਜਾਂਦੇ ਇਸ ਤਰ੍ਹਾਂ ਡਿੰਪੀ ਦੀ ਮੌਤ ਦੇ ਪਿੱਛੇ ਉਸਦੇ ਚੇਲੇ ਰੋਕੀ ਦਾ ਹੱਥ ਦੱਸਿਆ ਗਿਆ ਇਸ ਕੇਸ ਦੀ ਕਾਫੀ ਜਾਂਚ ਪੜਤਾਲ ਦੇ ਬਾਵਜੂਦ ਕੋਈ ਵੀ ਪੱਕਾ ਸਬੂਤ ਨਾ ਮਿਲਿਆ ਸੋ ਦੋਸਤੋ ਇਹ ਸੀ ਕਹਾਣੀ ਡਿੰਪੀ ਚੰਦਪਾਨ ਦੀ ਜਿਸ ਦਾ ਜ਼ਿਕਰ ਸਿੱਧੂ ਨੇ ਆਪਣੇ ਗੀਤ ਮਾਲਵਾ ਬਲੌਗ ਵਿੱਚ ਕੀਤਾ ਸੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ